ਇਸ ਵੇਲੇ ਦੀ ਵੱਡੀ ਖਬਰ, ਪੰਜਾਬ ਦੇ ਵਿੱਚ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਦਿਵਸ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮਨਾਇਆ ਜਾ ਰਿਹਾ ਹੈ, ਤਾਂ ਜਿਸ ਨੂੰ ਲੈ ਕੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਪੰਜਾਬ ਦੇ ਕਈ ਹੋਰ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਕਿ ਨਗਰ ਕੀਰਤਨ ਕੱਢੇ ਜਾ ਰਹੇ ਨੇ, ਤਾਂ ਉਸ ਦੇ ਵਿੱਚ ਲੋਕਾਂ ਦੇ ਵੱਲੋਂ ਜਿਹੜੀ ਸ਼ਿਰਕਤ ਕੀਤੀ ਜਾ ਰਹੀ ਹੈ ਤੇ ਪਰਮਾਤਮਾ ਦੇ ਅੱਗੇ ਆਪਣੀਆਂ ਜਿਹੜੀਆਂ ਉਮੀਦਾਂ ਨੇ ਉਹਨਾਂ ਦੀ ਅਰਦਾਸ ਕੀਤੀ ਜਾਂਦੀ ਹੈ। ਤਾਂ ਹੁਣ ਲੋਕਾਂ ਦੇ ਵੱਲੋਂ ਇਸ ਧਾਰਮਿਕ ਸਮਾਗਮ ਨੂੰ ਵੀ ਨਹੀਂ ਬਖਸ਼ਿਆ ਗਿਆ, ਕਿਉਂਕਿ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਨਗਰ ਕੀਰਤਨ ਦੇ ਵਿੱਚ ਲੋਕਾਂ ਦੇ ਜਿਹੜੇ ਕੀਮਤੀ ਸਮਾਨ ਹੈ ਉਹ ਕੱਢਿਆ ਜਾਂਦਾ ਸੀ, ਤਾਂ ਇੱਕ ਗਰੋਹ ਹੈ ਜਿਹੜਾ ਪੰਜਾਬ ਪੁਲਿਸ ਦੇ ਹੱਥ ਲੱਗਿਆ। ਤਾਂ ਸੋਚਣ ਵਾਲੀ ਇਹ ਗੱਲ ਹੈ ਕਿ ਇਸ ਧਾਰਮਿਕ ਸਮਾਗਮ ਨੂੰ ਵੀ ਜਿਹੜਾ ਕਿ ਚੋਰਾਂ ਦੇ ਵੱਲੋਂ ਬਖਸ਼ਿਆ ਨਹੀਂ ਗਿਆ। ਘੱਟੋ ਘੱਟ ਦਸ ਤੋਂ ਬਾਰਾਂ ਔਰਤਾਂ ਨੇ ਜਿਹੜੀਆਂ ਪੰਜਾਬ ਪੁਲਿਸ ਦੇ ਹੱਥ ਲੱਗੀਆਂ ਨੇ, ਜਿਹੜੀਆਂ ਲੋਕਾਂ ਦਾ ਕੀਮਤੀ ਸਮਾਨ ਕੱਢਦੀਆਂ ਹੋਈਆਂ ਨਜ਼ਰ ਆਉਂਦੀ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਦਿਹਾੜੇ ਨੂੰ ਸਮਰਪਿਤ ਸਮਾਗਮ ਕਰਵਾਏ ਜਾ ਰਹੇ ਨੇ। ਵੱਖ-ਵੱਖ ਸ਼ਹਿਰਾਂ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਨਗਰ ਕੀਰਤਨ ਕੱਢੇ ਜਾਂਦੇ ਨੇ, ਤਾਂ ਉਸ ਨਗਰ ਕੀਰਤਨ ਦੇ ਵਿੱਚ ਸੰਗਤਾਂ ਦੇ ਨਾਲ ਜਿਹੜਾ ਕਿ ਚੋਰੀ ਹੁੰਦੀ ਆ, ਉਹਨਾਂ ਦੇ ਕੀਮਤੀ ਸਮਾਨ ਕੱਢੇ ਜਾਂਦੇ ਨੇ, ਮੋਬਾਈਲ ਫੋਨ ਚੋਰੀ ਹੁੰਦੇ ਨੇ, ਪਰਸ ਚੋਰੀ ਹੁੰਦੇ ਨੇ, ਤਾਂ ਜਿਸ ਨੂੰ ਲੈ ਕੇ ਹੁਣ ਪੰਜਾਬ ਪੁਲਿਸ ਨੂੰ ਵੱਡੀ ਕਾਮਯਾਬੀ ਹੱਥ ਲੱਗੀ ਆ। ਇੱਕ ਪੂਰਾ ਗਰੋਹ ਜਿਹੜਾ ਇਸ ਨਗਰ ਕੀਰਤਨਾਂ ਦੇ ਵਿੱਚ ਸ਼ਿਰਕਤ ਕਰਦਾ ਤੇ ਉਸ ਤੋਂ ਬਾਅਦ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾਉਂਦਾ। ਲੋਕਾਂ ਦੇ ਪਰਸ ਕੱਢੇ ਜਾਂਦੇ ਨੇ, ਮੋਬਾਈਲ ਫੋਨ ਖੋਏ ਜਾਂਦੇ ਨੇ, ਕੀਮਤੀ ਸਮਾਨ, ਗੋਲਡ ਦੀਆਂ ਚੈਨਾਂ, ਲੋਕਾਂ ਦੀਆਂ ਕੀ ਕਹਿੰਦੇ ਨੇ ਆਪਣਾ ਔਰਤਾਂ ਦੇ ਗਲਾਂ ਦੇ ਵਿੱਚ ਚੈਨਾਂ ਪਾਈਆਂ ਹੁੰਦੀਆਂ ਨੇ, ਕੰਨਾਂ ਦੇ ਵਿੱਚ ਗੋਲਡ ਦਾ ਸਮਾਨ ਜਿਹੜਾ ਪਾਇਆ ਹੁੰਦਾ ਹੈ, ਇਹ ਔਰਤਾਂ ਦੇ ਵੱਲੋਂ ਕੱਢ ਲਿਆ ਜਾਂਦਾ ਸੀ। ਤਾਂ ਧਾਰਮਿਕ ਸਮਾਗਮ ਨੂੰ ਵੀ ਲੋਕਾਂ ਦੇ ਵੱਲੋਂ ਇੱਕ ਠੱਗੀ ਦਾ ਰਾਹ ਜਿਹੜਾ ਬਣਾਇਆ ਗਿਆ, ਤਾਂ ਪੰਜਾਬ ਪੁਲਿਸ ਨੂੰ ਵੱਡੀ ਜਿਹੜੀ ਕਿ ਸਫਲਤਾ ਹਾਸਲ ਹੋਈ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਔਰਤਾਂ ਨੇ ਜਿਹੜੀਆਂ ਆਮ ਸੰਗਤ ਵਾਂਗ ਸੰਗਤ ਦੇ ਵਿੱਚ ਰਲ ਕੇ ਉੱਥੇ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਜਿਹੜੇ ਪਰਮਾਤਮਾ ਨੂੰ ਮੰਨਣ ਦੇ ਲਈ, ਸ਼ਬਦ ਕੀਰਤਨ ਕਰਨ ਦੇ ਲਈ ਸਮਾਗਮਾਂ ਦੇ ਵਿੱਚ ਹਿੱਸਾ ਲੈਂਦੇ ਨੇ, ਤੇ ਉਹਨਾਂ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਕਿਵੇਂ ਬਣਾਇਆ ਜਾਂਦਾ, ਲੋਕਾਂ ਦੀਆਂ ਜਿਹੜੀਆਂ ਕੀਮਤੀ ਚੀਜ਼ਾਂ ਨੇ ਉਹ ਇਹਨਾਂ ਲੋਕਾਂ ਦੁਆਰਾ ਲੁੱਟੀਆਂ ਜਾਂਦੀਆਂ ਨੇ। ਕੋਈ ਵੀ ਵਿਅਕਤੀ ਆ ਜਿਹੜਾ ਆਪਣੇ ਘਰੋਂ ਇਹ ਸੋਚ ਕੇ ਨਹੀਂ ਆਉਂਦਾ ਕਿ ਉਹਨਾਂ ਦੇ ਨਾਲ ਵਾਪਰਨਾ ਕੀ ਆ, ਪਰ ਸੋਚ ਸਮਝ ਕੇ ਪੂਰਾ ਪਲਾਨ ਬਣਾ ਕੇ ਇਸ ਗਰੋਹ ਦੇ ਦੁਆਰਾ ਨਗਰ ਕੀਰਤਨ ਦੇ ਵਿੱਚ ਸ਼ਿਰਕਤ ਕੀਤੀ ਜਾਂਦੀ ਹੈ, ਤੇ ਫਿਰ ਉਸ ਤੋਂ ਬਾਅਦ ਜਿਹੜੀਆਂ ਭੋਲੀਆਂ ਭਾਲੀਆਂ ਔਰਤਾਂ ਹੁੰਦੀਆਂ ਨੇ ਜਾਂ ਫਿਰ ਮੇਰੇ ਵਰਗੇ ਭੋਲੇ ਬੰਦੇ ਹੁੰਦੇ ਨੇ, ਉਹਨਾਂ ਦਾ ਸਮਾਨ ਆ ਜਿਹੜਾ ਉਹ ਕੱਢ ਲਿਆ ਜਾਂਦਾ। ਤਾਂ ਪੰਜਾਬ ਪੁਲਿਸ ਨੂੰ ਵੱਡੀ ਜਿਹੜੀ ਲੀਡ ਮਿਲੀ ਹੈ, ਇਹ ਇੱਕ ਔਰਤਾਂ ਦਾ, ਦਸ ਤੋਂ ਪੰਦਰਾਂ ਔਰਤਾਂ ਦਾ ਇੱਕ ਪੂਰਾ ਸਮੂਹ ਹੈ ਜਿਹੜਾ ਗ੍ਰਿਫਤਾਰ ਕੀਤਾ ਗਿਆ। ਇਸ ਵੇਲੇ ਦੀ ਵੱਡੀ ਖਬਰ, ਪੰਜਾਬ ਦੇ ਵਿੱਚ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਦਿਵਸ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮਨਾਇਆ ਜਾ ਰਿਹਾ ਹੈ, ਤਾਂ ਜਿਸ ਨੂੰ ਲੈ ਕੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਪੰਜਾਬ ਦੇ ਕਈ ਹੋਰ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਕਿ ਨਗਰ ਕੀਰਤਨ ਕੱਢੇ ਜਾ ਰਹੇ ਨੇ, ਤਾਂ ਉਸ ਦੇ ਵਿੱਚ ਲੋਕਾਂ ਦੇ ਵੱਲੋਂ ਜਿਹੜੀ ਸ਼ਿਰਕਤ ਕੀਤੀ ਜਾ ਰਹੀ ਹੈ ਤੇ ਪਰਮਾਤਮਾ ਦੇ ਅੱਗੇ ਆਪਣੀਆਂ ਜਿਹੜੀਆਂ ਉਮੀਦਾਂ ਨੇ ਉਹਨਾਂ ਦੀ ਅਰਦਾਸ ਕੀਤੀ ਜਾਂਦੀ ਹੈ। ਤਾਂ ਹੁਣ ਲੋਕਾਂ ਦੇ ਵੱਲੋਂ ਇਸ ਧਾਰਮਿਕ ਸਮਾਗਮ ਨੂੰ ਵੀ ਨਹੀਂ ਬਖਸ਼ਿਆ ਗਿਆ, ਕਿਉਂਕਿ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਨਗਰ ਕੀਰਤਨ ਦੇ ਵਿੱਚ ਲੋਕਾਂ ਦੇ ਜਿਹੜੇ ਕੀਮਤੀ ਸਮਾਨ ਹੈ ਉਹ ਕੱਢਿਆ ਜਾਂਦਾ ਸੀ, ਤਾਂ ਇੱਕ ਗਰੋਹ ਹੈ ਜਿਹੜਾ ਪੰਜਾਬ ਪੁਲਿਸ ਦੇ ਹੱਥ ਲੱਗਿਆ। ਤਾਂ ਸੋਚਣ ਵਾਲੀ ਇਹ ਗੱਲ ਹੈ ਕਿ ਇਸ ਧਾਰਮਿਕ ਸਮਾਗਮ ਨੂੰ ਵੀ ਜਿਹੜਾ ਕਿ ਚੋਰਾਂ ਦੇ ਵੱਲੋਂ ਬਖਸ਼ਿਆ ਨਹੀਂ ਗਿਆ। ਘੱਟੋ ਘੱਟ ਦਸ ਤੋਂ ਬਾਰਾਂ ਔਰਤਾਂ ਨੇ ਜਿਹੜੀਆਂ ਪੰਜਾਬ ਪੁਲਿਸ ਦੇ ਹੱਥ ਲੱਗੀਆਂ ਨੇ, ਜਿਹੜੀਆਂ ਲੋਕਾਂ ਦਾ ਕੀਮਤੀ ਸਮਾਨ ਕੱਢਦੀਆਂ ਹੋਈਆਂ ਨਜ਼ਰ ਆਉਂਦੀ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਦਿਹਾੜੇ ਨੂੰ ਸਮਰਪਿਤ ਸਮਾਗਮ ਕਰਵਾਏ ਜਾ ਰਹੇ ਨੇ। ਵੱਖ-ਵੱਖ ਸ਼ਹਿਰਾਂ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਨਗਰ ਕੀਰਤਨ ਕੱਢੇ ਜਾਂਦੇ ਨੇ, ਤਾਂ ਉਸ ਨਗਰ ਕੀਰਤਨ ਦੇ ਵਿੱਚ ਸੰਗਤਾਂ ਦੇ ਨਾਲ ਜਿਹੜਾ ਕਿ ਚੋਰੀ ਹੁੰਦੀ ਆ, ਉਹਨਾਂ ਦੇ ਕੀਮਤੀ ਸਮਾਨ ਕੱਢੇ ਜਾਂਦੇ ਨੇ, ਮੋਬਾਈਲ ਫੋਨ ਚੋਰੀ ਹੁੰਦੇ ਨੇ, ਪਰਸ ਚੋਰੀ ਹੁੰਦੇ ਨੇ। ਤਾਂ ਜਿਸ ਨੂੰ ਲੈ ਕੇ ਹੁਣ ਪੰਜਾਬ ਪੁਲਿਸ ਨੂੰ ਵੱਡੀ ਕਾਮਯਾਬੀ ਹੱਥ ਲੱਗੀ ਆ। ਇੱਕ ਪੂਰਾ ਗਰੋਹ ਜਿਹੜਾ ਇਸ ਨਗਰ ਕੀਰਤਨਾਂ ਦੇ ਵਿੱਚ ਸ਼ਿਰਕਤ ਕਰਦਾ ਤੇ ਉਸ ਤੋਂ ਬਾਅਦ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾਉਂਦਾ। ਲੋਕਾਂ ਦੇ ਪਰਸ ਕੱਢੇ ਜਾਂਦੇ ਨੇ, ਮੋਬਾਈਲ ਫੋਨ ਖੋਏ ਜਾਂਦੇ ਨੇ, ਕੀਮਤੀ ਸਮਾਨ, ਗੋਲਡ ਦੀਆਂ ਚੈਨਾਂ, ਲੋਕਾਂ ਦੀਆਂ ਕੀ ਕਹਿੰਦੇ ਨੇ ਆਪਣਾ ਔਰਤਾਂ ਦੇ ਗਲਾਂ ਦੇ ਵਿੱਚ ਚੈਨਾਂ ਪਾਈਆਂ ਹੁੰਦੀਆਂ ਨੇ, ਕੰਨਾਂ ਦੇ ਵਿੱਚ ਗੋਲਡ ਦਾ ਸਮਾਨ ਜਿਹੜਾ ਪਾਇਆ ਹੁੰਦਾ ਹੈ, ਇਹ ਔਰਤਾਂ ਦੇ ਵੱਲੋਂ ਕੱਢ ਲਿਆ ਜਾਂਦਾ ਸੀ। ਤਾਂ ਧਾਰਮਿਕ ਸਮਾਗਮ ਨੂੰ ਵੀ ਲੋਕਾਂ ਦੇ ਵੱਲੋਂ ਇੱਕ ਠੱਗੀ ਦਾ ਰਾਹ ਜਿਹੜਾ ਬਣਾਇਆ ਗਿਆ। ਤਾਂ ਪੰਜਾਬ ਪੁਲਿਸ ਨੂੰ ਵੱਡੀ ਜਿਹੜੀ ਕਿ ਸਫਲਤਾ ਹਾਸਲ ਹੋਈ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਔਰਤਾਂ ਨੇ ਜਿਹੜੀਆਂ ਆਮ ਸੰਗਤ ਵਾਂਗ ਸੰਗਤ ਦੇ ਵਿੱਚ ਰਲ ਕੇ ਉੱਥੇ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਜਿਹੜੇ ਪਰਮਾਤਮਾ ਨੂੰ ਮੰਨਣ ਦੇ ਲਈ, ਸ਼ਬਦ ਕੀਰਤਨ ਕਰਨ ਦੇ ਲਈ ਸਮਾਗਮਾਂ ਦੇ ਵਿੱਚ ਹਿੱਸਾ ਲੈਂਦੇ ਨੇ, ਤੇ ਉਹਨਾਂ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਕਿਵੇਂ ਬਣਾਇਆ ਜਾਂਦਾ, ਲੋਕਾਂ ਦੀਆਂ ਜਿਹੜੀਆਂ ਕੀਮਤੀ ਚੀਜ਼ਾਂ ਨੇ ਉਹ ਇਹਨਾਂ ਲੋਕਾਂ ਦੁਆਰਾ ਲੁੱਟੀਆਂ ਜਾਂਦੀਆਂ ਨੇ। ਕੋਈ ਵੀ ਵਿਅਕਤੀ ਆ ਜਿਹੜਾ ਆਪਣੇ ਘਰੋਂ ਇਹ ਸੋਚ ਕੇ ਨਹੀਂ ਆਉਂਦਾ ਕਿ ਉਹਨਾਂ ਦੇ ਨਾਲ ਵਾਪਰਨਾ ਕੀ ਆ, ਪਰ ਸੋਚ ਸਮਝ ਕੇ ਪੂਰਾ ਪਲਾਨ ਬਣਾ ਕੇ ਇਸ ਗਰੋਹ ਦੇ ਦੁਆਰਾ ਨਗਰ ਕੀਰਤਨ ਦੇ ਵਿੱਚ ਸ਼ਿਰਕਤ ਕੀਤੀ ਜਾਂਦੀ ਹੈ ਤੇ ਫਿਰ ਉਸ ਤੋਂ ਬਾਅਦ ਜਿਹੜੀਆਂ ਭੋਲੀਆਂ ਭਾਲੀਆਂ ਔਰਤਾਂ ਹੁੰਦੀਆਂ ਨੇ ਜਾਂ ਫਿਰ ਮੇਰੇ ਵਰਗੇ ਭੋਲੇ ਬੰਦੇ ਹੁੰਦੇ ਨੇ, ਉਹਨਾਂ ਦਾ ਸਮਾਨ ਆ ਜਿਹੜਾ ਉਹ ਕੱਢ ਲਿਆ ਜਾਂਦਾ। ਤਾਂ ਪੰਜਾਬ ਪੁਲਿਸ ਨੂੰ ਵੱਡੀ ਜਿਹੜੀ ਲੀਡ ਮਿਲੀ ਹੈ, ਇਹ ਇੱਕ ਔਰਤਾਂ ਦਾ, ਦਸ ਤੋਂ ਪੰਦਰਾਂ ਔਰਤਾਂ ਦਾ ਇੱਕ ਪੂਰਾ ਸਮੂਹ ਹੈ ਜਿਹੜਾ ਗ੍ਰਿਫਤਾਰ ਕੀਤਾ ਗਿਆ।